ਸ੍ਰੀ ਅਕਾਲ ਦੋਸਤੋ, ਮੈਂ bhupindersinghchauhan Jassi ਪੋਵਾਲੀ। ਆਪਣੀ ਇਹ ਭੈਣ ਹੈ, ਇਹ ਮਾਨਸਾ ਰੋਡ ਤੇ ਰਹਿੰਦੀ ਆ ਵਿਚਾਰੀ, ਡੇਰੇ ਦੇ ਨਾਲ। ਇੱਧਰ ਬਾਬਾ ਬਾਲ ਦਾਸ ਦਾ ਡੇਰਾ ਆ ਸਾਹਮਣੇ ਇੱਥੇ। ਤੇ ਇਹਦਾ 5-7 ਦਿਨ ਪਹਿਲਾਂ ਬੱਕਰਾ ਲੈ ਗਿਆ ਕੋਈ ਚੱਕ ਕੇ 20-25 ਹਜ਼ਾਰ ਦਾ ਵਿਚਾਰੀ ਦਾ, ਗਰੀਬਣੀ ਦਾ। ਇਹ ਵਾ ਇੰਨੀ ਗਰੀਬਣੀ ਆ ਵਿਚਾਰੀ ਵੀ ਇਹਦੇ ਕੋਲੇ ਆਪਦਾ ਮੋਬਾਈਲ ਵੀ ਨਹੀਂ ਇਹਨਾਂ ਕੋਲੇ। ਇਹ ਦਿਹਾੜੀ ਦੱਪਾ ਕਰਦੇ ਆ ਤੇ ਬੱਕਰੀਆਂ ਮੰਨ ਲਾ ਵੀ ਇਹ ਰੱਖੀਆਂ ਹੋਈਆਂ ਤੇ ਟਾਈਮ ਪਾਸ ਬੱਕਰੀਆਂ ਤੇ ਕਰਦੇ ਆ, ਕੁਛ ਦਿਹਾੜੀ ਤੇ ਕਰਦੇ ਆ ਨਾ।
ਟਾਈਮ ਪਾਸ ਹੀ ਬੱਕਰੀਆਂ ਤੇ ਕਰਦੇ ਆ।
ਆਪਾਂ ਗੱਲਬਾਤ ਕਰਦੇ ਆ ਭੈਣ ਦਾ। ਭੈਣ ਦਾ ਨਾਂ ਇਹਦਾ ਹੈਗਾ ਕਮਲ। ਆ ਜਾ ਭੈਣ, ਇੱਧਰ ਆ ਤੂੰ ਸਾਹਮਣੇ। ਇਹਨੂੰ ਸ਼ੱਕ ਵੀ ਆ ਜਿਹੜੇ ਬੰਦੇ ਲੈ ਕੇ ਗਏ ਆ। ਇਹ ਵਿਚਾਰੀ ਥੋੜਾ ਜਿਹਾ ਡਰਦੀ ਆ। ਇਹਨੂੰ ਆਖਿਆ ਸੀ ਹੈਗੇ ਆ, ਆਪਣੇ ਸਰਪੰਚ ਕੋਲੇ ਗਈ ਸੀ ਤੇ ਇਹਨੇ ਮੈਨੂੰ ਦੱਸਿਆ ਵੀ ਬਾਈ ਮੇਰਾ ਬੱਕਰਾ ਲੈ ਕੇ ਤੇ ਮੈਂ ਅੱਜ ਆਇਆ ਹਨਾ, ਤੇ ਆਉਣਾ ਤਾਂ ਮੈਂ ਉਹ ਕੋਈ ਕੰਮ ਹੋ ਗਿਆ ਸੀ, ਪਹਿਲਾਂ ਆਉਣਾ ਸੀ। ਤੇ ਭੈਣੇ ਆਪਣਾ ਬੱਕਰਾ ਚੋਰੀ ਹੋਇਆ,
ਬੱਕਰਾ ਹੋਇਆ ਬਾਈ ਚੋਰੀ।
ਕੀ ਕੀ ਆਪਣਾ ਹੋਆ?
ਹੈ ਬਾਈ, ਕਾਲੇ ਰੰਗ ਦਾ, ਚਿੱਟੇ ਜੇ ਤੇ ਕੰਨ ਹੈ, ਚਿਤਲੇ ਜੇ ਤੇ ਮੂੰਹ ਵੀ ਥੋੜਾ ਜਿਹਾ ਉਹਦਾ ਚਿਤਲਾ ਜਿਹਾ ਹੀ ਆ।
ਰੰਗ ਦਾ ਕਹੇ ਜਾ? ਹਾਂ ਹਾਂ, ਚਿਤਲਾ ਜਾਂ ਮੂੰਹ
ਹਾਂ, ਮੇਰਾ 30,000 ਦਾ ਬੱਕਰਾ ਸੀ ਬਾਈ, ਤੇ ਚਿੱਟੇ ਵਾਲੇ ਲੈ ਗਏ ਚੱਕ ਕੇ।
30,000 ਦਾ ਚਿੱਟੇ ਵਾਲੇ।
ਹਾਂ, ਹੋਰ ਤਾਂ ਕੋਈ ਚੱਕਦਾ ਨਹੀਂ।
ਤੇ ਆਪਣੇ ਉਹ ਤਾਂ ਪਤਾ ਹੀ ਆ ਇੱਥੇ ਚਿੱਟੇ ਵਾਲੇ ਹੈ ਹੀ ਵਾਲੇ ਹਨਾ ਇਹ, ਕਿਉਂਕਿ ਚਿੱਟੇ ਵਾਲੇ ਇੱਥੇ ਦੀਪੂ ਪੈਂਦੇ ਜਿਹੜੇ ਤਿੰਨ ਆ ਸਾਹਮਣੇ ਪੈਂਦੇ ਆ, ਇੱਥੇ ਹੀ ਪੈਂਦੇ ਆ।
ਹਾਂ ਹਾਂ ਬਾਈ, ਹਾਂ, ਰੋਡ ਤੇ ਹੀ ਰਹਿੰਦੇ ਆ।
ਇੱਥੇ ਭੈਣ ਪਹਿਲਾਂ ਹਾਂ ਰੋਡ ਤੇ ਪਹਿਲਾਂ ਰੋਟੀ ਦਾ ਕੰਮ ਵੀ ਕਰਦੀ ਸੀ ਆਪਣੇ ਗੱਡੀਆਂ ਵਾਸਤੇ।
ਹਾਂ, ਮੈਂ ਉਹ ਵੀ ਬੰਦ ਕਰਤਾ ਇਹਨਾਂ। ਹਾਂ,
ਇਹਨੇ ਫਿਰ ਉਹ ਵੀ ਬੰਦ ਕਰਤਾ ਵੀ ਆ ਬੱਕਰੀਆਂ ਬੁੱਕਰੀਆਂ ਵਾਹਵਾ ਹੋ ਗਈਆਂ ਸੀ ਇਹਦੇ ਕੋਲੇ। ਤੇ ਭੈਣੇ ਫਿਰ ਇਹ ਚੱਕਿਆ ਕਦੋਂ ਕਦਾ ਗਿਆ?
ਚੱਕਣ ਤਾਂ ਉਹਨੂੰ 10-15 ਦਿਨ ਹੋ ਗਏ ਬਾਈ, ਤੁਸੀਂ ਮਿਲੇ ਨਹੀਂ ਸੀ ਮੈਨੂੰ, ਮੈਂ ਤਾਂ ਗਈ ਸੀ ਘਰੇ ਉਦਣ ਤੇ ਸਰਪੰਚ ਬਾਹਰ ਗਿਆ ਸੀ।
ਅੱਛਾ 10-15। ਹਾਂ ਹਾਂ, ਉਹ ਸਰਪੰਚ ਬਾਹਰ ਗਿਆ, ਮੈਂ ਉਹ ਹਾਂ
ਤੇ ਬਾਈ ਮੈਂ ਤਾਂ ਕਹਿੰਦੀ ਵੀ ਜਿਹਨੇ ਵੇਚਿਆ, ਜਿੰਨੇ ਦਾ ਵੇਚਿਆ, ਮੈਥੋਂ ਲੈ ਜਾਣ ਪੈਸੇ ਤੇ ਮੇਰਾ ਬੱਕਰਾ ਮੋੜ ਜਾਣ।
ਹਾਂ ਵੇਚਦਾ ਹੀ 2-3 ਹਜ਼ਾਰ ਦਾ ਨਾ।
ਚੱਲ ਕੋਈ ਨਾ, ਮੈਂ ਤਾਂ ਉਹ ਵੀ ਘਾਟਾ ਝੱਲ ਲੂੰਗੀ।
ਹਾਂ ਹਾਂ, ਤੇ ਮੈਂ ਵੀ ਆਣਾ ਜੇ ਭਰਾਵੋ ਤੁਸੀਂ ਵੇਚਿਆ ਤਾਂ ਮੈਥੋਂ ਲੈ ਜਾਓ, ਜਿੰਨੇ ਦਾ ਵੇਚਿਆ 1000 2000 ਦਾ ਬੱਕਰਾ ਮੋੜ ਜਾਓ।
ਹਾਂ, ਵੀ ਮੇਰੀ ਇੰਨੀ ਵੱਡੀ ਗਰੀਬ ਮਾਰ ਨਾ ਕਰਨ।
ਬੱਕਰਾ ਕਹੇ ਜਿਹਾ ਕਰੀ ਦੱਸ ਦਿਓ।
ਕਾਲੇ ਰੰਗ ਦਾ ਬਾਈ।
ਕਾਲੇ ਰੰਗ ਦਾ, ਠੀਕ ਆ।
ਹਾਂ, ਚਿਤਲੇ ਜੇ ਕੰਨ ਉਹਦੇ, ਬੀਟਲ ਬੱਕਰਾ ਏ ਉਹ।
ਤੇ ਜੇ ਕਿਸੇ ਵੀਰ ਨੂੰ ਬੱਕਰਾ ਪਤਾ ਲੱਗਦਾ, ਮੇਰੇ ਇਹਦੇ ਕੋਲ ਤਾਂ ਮੋਬਾਈਲ ਨੰਬਰ ਵੀ ਨਹੀਂ ਭੈਣ ਕੋਲੇ, ਵਿਚਾਰਿਆਂ ਕੋਲੇ ਨਾ ਬਾਈ ਇਹਨਾਂ ਦੇ ਘਰ ਵਾਲੇ ਕੋਲੇ ਮੋਬਾਈਲ ਨੰਬਰ ਆ।
ਫੋਨ ਹੀ ਹੈ ਨਹੀਂ ਸਾਡੇ ਕੋਲ ਤਾਂ।
ਤੇ ਮੇਰੇ ਤੁਸੀਂ WhatsApp number ਤੇ ਤੁਸੀਂ ਮੈਸੇਜ ਭੇਜ ਕੇ ਮੈਨੂੰ ਦੱਸ ਸਕਦੇ ਹੋ ਜੇ ਕਿਸੇ ਕੋਲੇ ਬੱਕਰਾ ਜਿਹਨੇ ਖਰੀਦਿਆ ਮੇਰੇ ਵੀਰ ਨੇ, ਜਾਂ ਕਿਸੇ ਨੂੰ ਪਤਾ ਵੀ ਇੱਥੇ ਵੇਚਿਆ। ਉਹਨਾਂ ਬੰਦਿਆਂ ਦਾ ਸਾਨੂੰ ਪਤਾ ਹੈ ਵੀ ਜਿਨ੍ਹਾਂ ਨੇ ਬੱਕਰਾ ਵੇਚਿਆ ਨਾ, ਤੁਹਾਨੂੰ ਵੀ ਪਤਾ, ਇਹਨਾਂ ਨੇ ਸਾਨੂੰ ਦੱਸਿਆ ਉਹਨਾਂ ਬੰਦਿਆਂ ਦਾ, ਉਹ ਅਸੀਂ ਉਹਨਾਂ ਬੰਦਿਆਂ ਤੇ ਕਾਰਵਾਈ ਕਰਾਵਾਂਗੇ ਹੁਣ।
ਪਤਾ, ਹਾਂ ਬਾਈ, ਪਤਾ ਤਾਂ ਹੈਗਾ। ਹਾਂ
ਤੇ ਜੇ ਕਿਸੇ ਨੂੰ ਪਤਾ ਲੱਗਦਾ ਤਾਂ ਆਪਣਾ ਮੋਬਾਈਲ ਨੰਬਰ ਆ, ਉਹ ਤੇ WhatsApp mobile number ਤੇ ਮੈਸੇਜ ਕਰਕੇ ਦੱਸ ਦਿਓ। ਮੋਬਾਈਲ ਨੰਬਰ ਆਪਣਾ 8146573329। ਇੱਕ ਵਾਰ ਫੇਰ ਦੱਸਦਾ ਵੀ ਇਹ ਭੈਣ ਕੋਲੇ ਤਾਂ ਵਿਚਾਰੀ ਕੋਲੇ ਮੋਬਾਈਲ ਨੰਬਰ ਵੀ ਹੈ ਨਹੀਂ ਵੀ ਤੁਸੀਂ ਇਹਨੂੰ ਫੋਨ ਕਰਕੇ ਦੱਸ ਦਿਓਗੇ, ਤੇ ਤੁਸੀਂ ਆਪਾਂ ਨੂੰ ਹੀ ਦੱਸ ਦਿਓ WhatsApp number ਤੇ ਜੇ ਕਿਸੇ ਨੂੰ ਬੱਕਰੇ ਬਾਰੇ ਪਤਾ ਵੀ 81 465733 ਆਪਣਾ WhatsApp number ਆਏ ਤੇ ਤੁਸੀਂ ਦੱਸ ਦਿਓ। ਤੇ ਭੈਣੇ, ਇਹ ਕਿੱਡਾ ਕੁ ਬੱਕਰਾ ਸੀ ਆਪਣਾ ਇਹ?
ਵੱਡਾ ਸੀ ਬਾਈ, ਪੂਰਾ ਬੱਕਰਾ ਸੀ ਵੱਡਾ।
ਹਾਂ, ਡੇਢ ਸਾਲ, ਡੇਢ ਸਾਲ ਸੀਗਾ ਵੀ।
ਸਾਲ ਡੇਢ ਸਾਲ ਦਾ ਬੱਕਰਾ ਸੀ ਪੂਰਾ ਵੱਡਾ। ਹਾਂ, ਬੱਕਰੀਆਂ ਜਿੱਡਾ ਸੀਗਾ, 25 ਕਿੱਲੋ ਦਾ।
ਹਾਂ ਹਾਂ, 20-25 ਹਜ਼ਾਰ ਦਾ ਤੇਰਾ ਬੱਕਰਾ ਸੀ ਹਨਾ?
ਹਾਂ, ਹੈਗਾ ਸੀ ਬਾਈ।
ਤੇ ਬਹੁਤ ਮਾੜੀ ਗੱਲ ਆ ਇਹ, ਇੱਥੇ ਚਿੱਟੇ ਵਾਲੇ ਬਹੁਤ ਆ। ਤੁਹਾਨੂੰ ਪੱਕਾ ਪਤਾ ਵੀ ਚਿੱਟੇ ਵਾਲੇ ਲੈ ਗਏ ਹਨਾ?
ਬਾਈ ਹੋਰ ਤਾਂ ਕੋਈ ਲਿਜਾਂਦਾ ਵੀ ਨਹੀਂ।
ਹਾਂ, ਤੇ ਇੱਥੇ ਚਿੱਟਾ ਕਿੰਨਾ ਕੁ ਵਿਕਦਾ?
ਚਿੱਟਾ ਤਾਂ ਹੁਣ ਆਹ ਰੋਡ ਤੇ ਵੇਚੀ ਜਾਂਦੇ ਆ, ਬਥੇਰਾ ਵੇਚਦੇ ਆ।
ਹਾਂ, ਵਾਧੂ। ਨਾਲੇ ਸਰਕਾਰ ਹੈ,
ਕੋਈ ਸਰਕਾਰ ਨਹੀਂ ਕੁਛ ਵੀ ਕਰਦੀ ਨਾ ਇਹਨਾਂ ਨੂੰ ਫੜੇ ਸਰਕਾਰ, ਬਥੇਰਾ ਡਰਦੀ ਇਹਨਾਂ ਤੋਂ।
ਹਾਂ
ਕੋਈ ਨਹੀਂ ਫੜਦਾ ਇਹਨਾਂ ਨੂੰ, ਨਹੀਂ ਫੜਦਾ।
ਸਰਕਾਰ ਤਾਂ ਇਹਨਾਂ ਦੇ, ਹਾਂ ਇਹਨਾਂ ਨੂੰ ਕੋਈ ਨਹੀਂ ਫੜਦਾ। ਇਹ ਜੱਸੀ ਪੋ ਵਾਲੀ ਆ ਬਾਈ ਇਹ, ਤੇ ਉਹ ਕਿਰਾਏ ਤੇ ਰਹਿੰਦੀ ਆ।
ਹਾਂ
ਤੇ ਇਹ ਪਹਿਲਾਂ ਕੰਮ ਕਰਦੀ ਸੀ ਡੀਪੂ ਦੀਆਂ ਗੱਡੀਆਂ ਨੂੰ। ਇੱਥੇ ਮੰਨ ਲਾ ਵੀ ਇਹ ਇਹਦਾ ਢਾਬਾ ਖੋਲਿਆ ਸੀ, ਉੱਥੇ ਰੋਟੀਆਂ ਖਵਾਉਂਦੀ ਸੀ ਪਕਾ ਕੇ, ਡਰਾਈਵਰ ਖਾਂਦੇ ਸੀਗੇ। ਤੇ ਇੱਥੇ ਬਹੁਤ ਚਿੱਟਾ ਵਿਕਦਾ ਆਸੇ ਪਾਸੇ ਇਹਦੇ ਜਿਹੜੇ ਪਾਸੇ ਖੇਤਾਂ 'ਚ ਕਮਰੇ ਆ, ਇਹਨਾਂ ਥਾਵਾਂ 'ਚ ਬਥੇਰੇ ਚਿੱਟੇ ਵਾਲੇ ਲੋਕ ਰਹਿੰਦੇ ਜਿਹੜੇ ਵੇਚਦੇ ਆ ਸ਼ਰੇਆਮ। ਤੇ ਤੁਹਾਨੂੰ ਵੀ ਪਤਾ ਹੀ ਆ ਵੀ ਚਿੱਟਾ ਇੱਥੇ ਵਾਧੂ ਵਿਕਦਾ ਹਨਾ?
ਬਾਈ, ਹੁਣ ਰੋਡ ਤੇ ਸੀ ਜਦੋਂ ਹੋਟਲ ਕਰਦੇ ਸੀ, ਦੇਖਦੇ ਹੀ ਸੀ।
ਹਾਂ,
ਆ ਤਾਂ ਉਹ ਵੀ ਬੰਦ ਕਰਤਾ ਡਰਦਿਆਂ ਨੇ, ਅਸੀਂ ਤਾਂ ਉਹ ਵੀ ਨਹੀਂ ਕਰਦੇ, ਫਿਰ ਵੀ ਡਰ ਮੂਹਰੇ ਆ ਗਿਆ।
ਅੱਛਾ, ਡਰ ਤਾਂ ਫਿਰ ਉਹ ਵੀ ਤੁਸੀਂ ਤਾਂ ਕੰਮ ਵੀ ਛੱਡਿਆ ਵੀ ਬੱਕਰੀਆਂ ਸਾਂਭ ਲਾਂਗੇ ਹਨਾ।
ਹਾਂ, ਬੱਕਰੀਆਂ ਸਾਂਭ ਲਾਂਗੇ। ਮੈਨੂੰ ਐ ਸੀ ਮੈਂ ਦੁਕਾਨ ਤੇ ਰਹਿੰਦੀ, ਪਿੱਛੋਂ ਕੋਈ ਲੈਣ ਆਏ, ਫਿਰ ਵੀ ਲੈ ਗਏ।
ਹਾਂ, ਤੁਸੀਂ ਸ਼ੁਰੂ ਚ ਕਿੰਨੀਆਂ ਬੱਕਰੀਆਂ ਲਿਆਏ ਸੀ ਜਦੋਂ ਇਹ ਕੰਮ ਬੱਕਰੀਆਂ ਦਾ ਕੀਤਾ?
ਬੱਕਰੀਆਂ ਦਾ ਤਾਂ ਮੇਰੇ ਕੋਲ 15 ਬੱਕਰੀਆਂ ਸੀ ਬਾਈ।
ਅੱਛਾ, ਪਹਿਲਾਂ 15 ਬੱਕਰੀਆਂ ਸੀ। ਇਹ ਵਿਚਾਰੀ ਬੱਕਰੀਆਂ ਕਰਕੇ ਨਹੀਂ ਆਪਦਾ ਉਧਰ ਵੀ ਛੱਡਿਆ, ਨਾਲੇ ਹੁਣ ਮੰਨ ਲਾ ਵੀ ਘਰ ਵਾਲਾ ਬਾਈ ਇਹਦੇ ਉਹ ਦਿਹਾੜੀ ਕਰਦਾ, ਤੇ ਹੁਣ ਆਪ ਜਿੱਦਾਂ ਦਾ ਪਹਿਲਾਂ ਇਹ ਵੀ ਦਿਹਾੜੀ ਕਰਨ ਜਾਂਦੀ ਸੀ, ਇਹਦਾ ਬੱਕਰਾ ਚੋਰੀ ਹੋ ਗਿਆ।
ਹਾਂ, ਉਹ ਤਾਂ ਵਿਚਾਰਾ ਮੱਚਿਆ ਹੋਇਆ, ਤੈਨੂੰ ਪਤਾ ਹੀ ਹੈ।
ਤੇ ਅੰਦਰੋਂ ਹੋਇਆ ਕਿ ਬਾਹਰੋਂ?
ਮੈਂ ਤਾਂ ਦਿਹਾੜੀ ਬਾਈ ਪਤਾ ਨਹੀਂ ਲੱਗਾ ਕਦੋਂ ਲੈ ਗਏ ਚੱਕ ਕੇ।
ਅੱਛਾ
ਹਾਂ, ਮੈਂ ਤਾਂ ਜਦੋਂ ਖੋਲਿਆ ਤੜਕੇ ਹੈ ਨਹੀਂ ਸੀ, ਪਰ ਲੈ ਕੇ ਤਾਂ ਰਾਤ ਨੂੰ ਗਏ ਜਦੋਂ।
ਅੱਛਾ, ਤੇ ਤੁਹਾਨੂੰ ਸ਼ੱਕ ਪੂਰਾ ਵੀ ਆਹ ਬੰਦਿਆਂ ਤੇ?
ਸ਼ੱਕ ਤਾਂ ਬਾਈ ਹੈ ਕਿ ਫਿਰ ਉਹਨਾਂ ਦਾ ਕਰਾਂਗੇ ਕੀ, ਸਾਡਾ ਕਿਹੜਾ ਗੌਰਮੈਂਟ ਨੇ ਸਾਥ ਦੇਣਾ।
ਹਾਂ, ਕੋਈ ਨਹੀਂ, ਉਹ ਤਾਂ ਆਪਾਂ ਕਾਰਵਾਈ ਕਰਾਂਗੇ ਹਨਾ।
ਕੋਈ ਗੌਰਮੈਂਟ ਨਾ ਕੋਈ ਪੁਲਿਸ ਸਾਥ ਦੇਵੇ ਸਾਡਾ, ਗਰੀਬਾਂ ਦਾ ਨਹੀਂ ਦਿੰਦੇ।
ਤੇ ਅਸੀਂ ਤਾਂ ਇਹੀ ਆਨੇ ਆ, ਜੇ ਕਿਸੇ ਵੀਰ ਨੇ ਬੱਕਰਾ ਵੇਚਿਆ ਕਿਸੇ ਕੋਲੇ ਜਾਂ ਕਿਸੇ ਨੂੰ ਪਤਾ ਵੀ ਫਲਾਨੇ ਕੋਲੇ ਵੇਚਿਆ, ਸਾਨੂੰ ਪਤਾ ਲੱਗ ਜੇ ਨਾ ਵੀ ਅਸੀਂ ਇਹ ਮਤ ਲਿਆਵਾਂਗੇ ਸਾਹਮਣੇ ਤੇ ਉਹ ਬੰਦੇ ਨੰਗੇ ਹੋ ਜਾਣਗੇ।
ਹਾਂ, ਮੈਂ ਤਾਂ ਹੱਥ ਜੋੜ ਕੇ ਕਹਿੰਦੀ ਵੀ
ਤੇ ਅਸੀਂ ਬੇਨਤੀ ਕਰਦੇ ਹਾਂ, ਜੇ ਕਿਸੇ ਵੀਰ ਭਰਾ ਨੇ ਇਹ ਬੱਕਰਾ ਚੱਕ ਕੇ ਵੇਚਿਆ, 1000 2000 ਦਾ ਵੇਚਿਆ ਹੋਣਾ, ਤੇ ਸਾਡੇ WhatsApp number ਤੇ ਸੰਪਰਕ ਕਰ ਲਿਓ, ਜਾਂ ਕਿਸੇ ਵੀਰ ਨੂੰ ਪਤਾ ਇਸ ਬੱਕਰੇ ਬਾਰੇ 81 46 57 33 29 ਤੇ ਮੈਸੇਜ ਕਰਕੇ ਦੱਸ ਦਿਓ। ਤੇ ਜੇ ਭਰਾਵੋ ਕੋਈ ਤੁਸੀਂ 2-4 ਹਜ਼ਾਰ ਦਾ ਵੇਚਿਆ, ਉਹ ਸਾਥੋਂ ਲੈ ਲਿਓ ਪੈਸੇ, ਤੇ ਤੁਹਾਡੇ ਨਾਲ ਵਾਅਦਾ ਮੇਰਾ, ਤੇ ਤੁਸੀਂ ਮੈਂ ਤੁਹਾਨੂੰ ਪੈਸੇ ਦੇ ਦੂੰਗਾ।
ਨਾ ਮੈਂ ਦੇ ਦੂੰਗੀ ਪੈਸੇ।
ਜਾਂ ਕਿਸੇ ਭੈਣ ਭਰਾ ਨੂੰ ਪਤਾ ਤੇ ਰੰਗ ਦੱਸ ਦੇ।
ਕਾਲੇ ਰੰਗ ਦਾ ਬੱਕਰਾ ਤੇ ਦੋਨੇ ਕੰਨ ਉਹਦੇ ਚਿਤਲੇ, ਕਾਲੇ ਤੇ ਚਿੱਟੇ, ਤੇ ਇੰਨਾ ਕੁ ਮੂੰਹ ਵੀ ਉਹਦਾ ਚਿੱਟਾ ਹੀ ਆ ਮੂਹਰੋਂ ਮੂਹਰੋਂ ਬਸ, ਬਾਕੀ ਸਾਰਾ ਕਾਲਾ ਹੈ।
ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਵੱਡਾ ਬੱਕਰਾ ਗਾ, ਛੋਟਾ ਨਹੀਂ ਹੈਗਾ।
ਹੂੰ, 40,000 ਦਾ ਬੱਕਰਾ ਤੁਸੀਂ ਕਿੰਨੇ ਦਾ ਵੇਚਿਆ?
30,000 40,000 ਦਾ ਬੱਕਰਾ ਹੈ ਮੇਰਾ। ਹਾਂ
ਵੱਧ ਤੋਂ ਵੱਧ 5000 ਦਾ ਵੇਚਿਆ ਹੋਣਾ, ਐਦੂ ਬਾਅਦ ਤਾਂ ਵੇਚੇ ਨਹੀਂ ਹੋਣਾ, ਕਿਉਂਕਿ ਖਰੀਦਣ ਵਾਲੇ ਨੂੰ ਵੀ ਪਤਾ ਹੁੰਦਾ ਵੀ ਚੱਕ ਹੀ ਲਿਆਏ ਆ ਬੱਕਰਾ।
ਹਾਂ, ਨਾਲੇ ਬਾਈ ਹੁਣ ਮੇਰੇ ਕੋਲ ਬੱਕਰੀਆਂ ਬੱਕਰੇ ਰਹਿ ਗਏ ਨਾ, ਮੈਂ ਬੱਕਰਾ ਇੰਨਾ ਮਹਿੰਗਾ ਮੁੱਲ ਲੈ ਸਕਾਂ।
ਹਾਂ ਹਾਂ, ਉਹਨਾਂ ਵੀਰਾਂ ਨੂੰ ਬੇਨਤੀ ਕਰਦੇ ਜਿਹੜੇ ਬੱਕਰੀਆਂ ਦੇ ਸ਼ੌਕੀਨ ਹਨਾ, ਮੰਡੀਆਂ ਤੇ ਜਾਂਦੇ ਆ ਤੇ
ਕਾਲੇ ਰੰਗ ਦਾ ਬੱਕਰਾ ਹੈ।
ਹਾਂ।
ਤੇ ਕੰਨ ਉਹਦੇ ਕਾਲੇ ਤੇ ਚਿੱਟੇ ਭੂਰੇ ਜੇ ਆ।
ਹਾਂ।
ਵੀ ਕਾਲੇ ਤੇ ਚਿੱਟੇ ਚਿਤਲੇ ਜੇ ਕੰਨ ਹੈ।
ਹਾਂ।
ਬਾਕੀ ਸਾਰਾ ਹੀ ਕਾਲਾ ਹੈ। ਤੇ ਮਾੜਾ ਜਿਹਾ ਇੱਥੋਂ ਮੂੰਹ ਚਿੱਟਾ ਉਹਦਾ ਬਸ, ਬਾਕੀ ਸਾਰਾ ਕਾਲਾ।
ਕਿੰਨੀ ਕੁ ਉਮਰ ਦਾ ਇਹ?
ਹੈਗਾ ਬਾਈ 1.25 ਸਾਲ ਦਾ।
1.25 ਸਾਲ ਦਾ ਬਾਈ। ਤੇ ਕੱਦ ਕਿੱਡਾ ਕੁ ਹੋਊਗਾ ਇਹਦਾ?
ਪੂਰਾ ਵੱਡਾ ਬੱਕਰਾ ਹੈ। ਕੱਦ ਐਡਾ ਵੱਡਾ ਸੀ ਆ, ਬੱਕਰੀਆਂ ਜਿੱਡਾ ਸੀ।
ਅੱਛਾ, ਐਡਾ ਕੱਦ ਆ। ਹਾਂ, ਠੀਕ ਹੈ।
ਬੱਕਰੀਆਂ ਤੋਂ ਉੱਚਾ ਲੱਗਦਾ ਸੀ ਉਹ ਤਾਂ।
ਜੇ ਕਿਸੇ ਨੂੰ ਪਤਾ ਲੱਗਦਾ ਤਾਂ ਜ਼ਰੂਰ ਮਾਤਾ ਹਨਾ। ਤੇ ਜੇ ਮੇਰੇ ਵੀਰ ਨੇ ਜਿਹੜੇ ਨੇ ਵੇਚਿਆ, ਅਸੀਂ ਤੁਹਾਡਾ ਨਾਮ ਗੁਪਤ ਰੱਖਾਂਗੇ। ਤੁਹਾਨੂੰ ਜਿਹੜਾ ਤੁਸੀਂ 1000 2000 ਚ ਵੇਚਿਆ, ਉਹ ਤੁਹਾਡੇ ਪੈਸੇ ਵਾਪਸ ਕਰਾਂਗੇ, 1000 ਰੁਪਇਆ ਤੁਹਾਨੂੰ ਹੋਰ ਵੀ ਦੇ ਦਿਆਂਗੇ।
ਨਾ, ਮੈਂ ਤਾਂ ਨਾਂ ਵੀ ਨਹੀਂ ਲੈਂਦੀ।
ਤੇ ਸਾਡਾ ਬੱਕਰਾ ਇਹਦਾ ਭੈਣ ਦਾ ਵਾਪਸ ਕਰ ਦਿਓ। ਹੁਣ ਇਹ ਭੈਣ ਬੱਕਰੇ ਨੂੰ ਬਸ ਬੱਕਰੀਆਂ ਸਾਂਭਦੀ ਆ ਵਿਚਾਰੀ ਨੇ ਦਿਹਾੜੀ ਕਰਨੋਂ ਛੱਡਤੀ ਜਿੱਦਾਂ ਦਾ ਇਹਦਾ ਬੱਕਰਾ ਚੋਰੀ ਹੋਇਆ। ਕਿਹੜੀ ਐਸੇ ਬੱਕਰੀ ਦਾ ਸੀ ਕਿ ਅੱਡੋਂ ਲਿਆਂਦਾ ਸੀ?
ਨਹੀਂ ਜੀ, ਉਹਦੀ ਮਾਂ ਤਾਂ ਮੈਂ ਵੇਚਤੀ ਸੀ।
ਹੈਂ?
ਉਹਦੀ ਮਾਂ ਤਾਂ ਮੈਂ ਵੇਚਤੀ ਸੀ, ਬੱਕਰਾ ਹੀ ਰੱਖਿਆ ਸੀ ਮੈਂ।
ਅੱਛਾ, ਬਹੁਤ ਗਰੀਬ ਔਰਤ ਆ ਬਾਈ। ਜੇ ਕਿਸੇ ਨੇ ਬੱਕਰਾ ਖਰੀਦਿਆ ਆਪਦੀ ਇਮਾਨਦਾਰੀ ਨਾਲ ਜ਼ਰੂਰ ਦੱਸ ਦਿਓ ਬਾਈ।
ਇਹਨਾਂ ਤੋਂ ਉੱਚਾ ਸੀ।
ਤੇ ਜੇ ਕਿਸੇ ਨੂੰ ਪਤਾ ਵੀ ਇਹ ਬੱਕਰਾ ਕਿਸ ਨੇ ਖਰੀਦਿਆ ਹਨਾ, ਖਰੀਦਿਆ ਤਾਂ ਇਹ ਰੱਖਣ ਵਾਲੇ ਨਹੀਂ ਆ, ਰੱਖਣ ਵਾਲਾ ਬੱਕਰਾ ਸੀ ਜਿਹੜਾ 30-40 ਹਜ਼ਾਰ ਦਾ ਸੀਗਾ ਮੰਨ ਲਾ ਵੀ, ਤੇ ਖਰੀਦਿਆ ਤਾਂ ਰੱਖਣ ਵਾਲੇ ਨੇ।
ਹਾਂ।
ਜ਼ਰੂਰ ਬੇਨਤੀ ਕਰਦੇ ਆ ਭੈਣ ਦਾ ਬੱਕਰਾ ਵਾਪਸ ਕਰੋ। ਜੇ ਕਿਸੇ ਨੂੰ ਪਤਾ ਬੱਕਰੇ ਬਾਰੇ, ਇਸ ਬਾਰੇ ਜਾਣਕਾਰੀ ਆ, ਜਾਂ ਜਿਹੜੇ ਵੀਰਾਂ ਨੇ ਵੇਚਿਆ ਉਹਨਾਂ ਨੂੰ ਬੇਨਤੀ ਆ, ਜਿੰਨੇ ਦਾ ਤੁਸੀਂ ਵੇਚਿਆ ਉਹ ਪੈਸੇ ਅਸੀਂ ਆਪ ਦੇਵਾਂਗੇ, ਭੈਣ ਦੇਊਗੀ ਜਾਂ ਅਸੀਂ ਦੇਵਾਂਗੇ, ਤੇ ਉਦੋਂ ਉੱਤੋਂ ਤੁਹਾਨੂੰ 1000 ਰੁਪਇਆ ਵੀ ਵੱਧ ਦੇਵਾਂਗੇ। ਸਾਡੇ WhatsApp number ਤੇ ਮੈਸੇਜ ਕਰਕੇ ਦੱਸ ਦਿਓ 8146573329 ਤੇ।